ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਟਿੰਗ ਕਰਾਂਗੇ ਸੈਮੀ ਪਟਿਆਲਾ ਮਿਆਨੀ ਵਾਲੀ ਸਲਵਾਰ, ਜਿਹਦੇ ਲਈ ਕਿ ਸਾਡੇ ਕੋਲ 2.5 ਮੀਟਰ ਕੱਪੜਾ ਹੈ। 48 ਇੰਚ ਲੰਬਾਈ ਹੈ ਕੱਪੜੇ ਦੀ, ਇਹ 2.5 ਮੀਟਰ ਕੱਪੜਾ ਬਣਦਾ ਹੈ। ਮੇਰੀ ਸਲਵਾਰ ਦੀ ਲੰਬਾਈ ਹੈ 37 ਇੰਚ। 37 ਇੰਚ ਦੇ ਵਿੱਚੋਂ ਆਪਾਂ 32 ਇੰਚ ਪੌਂਚੇ ਦੀ ਲੰਬਾਈ ਲਵਾਂਗੇ, ਕਿਉਂਕਿ ਉੱਪਰ 6 ਇੰਚ ਦੀ ਬੈਲਟ ਪੈਣੀ ਹੈ ਤਿਆਰ। 32 ਇੰਚ ਪੌਂਚੇ ਦੀ ਲੰਬਾਈ ਲਵਾਂਗੇ। ਪੌਂਚੇ ਦੀ ਚੌੜਾਈ ਆਪਾਂ ਲਵਾਂਗੇ 5.5 ਇੰਚ ਡਬਲ ਕਰਕੇ, ਉੱਦਾਂ ਪੂਰਾ ਟੋਟਲ 11 ਇੰਚ ਹੋ ਗਿਆ, ਉਹਨੂੰ ਡਬਲ ਕਰ ਲਵਾਂਗੇ ਤੇ 5.5 ਇੰਚ ਆ ਜਾਵੇਗਾ। ਹੁਣ ਇਹਦੀ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ। ਮੇਰੇ ਸਾਰਿਆਂ ਅੱਗੇ, ਮੇਰੇ ਫਰੈਂਡਸ ਅੱਗੇ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ। ਜੇ ਕੁਝ ਸਮਝ ਨਹੀਂ ਆਉਂਦਾ ਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਕਿਤੇ ਮੇਰੀ ਕੋਈ ਗਲਤੀ ਹੈ ਤਾਂ ਉਹ ਵੀ ਮੈਨੂੰ ਸੁਧਾਰਨ ਦਾ ਮੌਕਾ ਦੇ ਸਕਦੇ ਹੋ। ਹੁਣ ਅਸੀਂ ਇਹਨੂੰ ਮਿਆਨੀ ਵਾਲੀ ਸਲਵਾਰ ਬਣਾ ਰਹੇ ਹਾਂ। ਇਸ ਦੇ ਲਈ ਇਹਦਾ ਉੱਦਾਂ ਆਪਾਂ ਨੋਰਮਲ ਆਸਨ ਜਿਹੜਾ ਰੱਖਦੇ ਹਾਂ ਸਾਰੀ ਸਲਵਾਰ ਦਾ 10, 9.5, 10, 10.5 ਦੇ ਵਿੱਚ ਹੀ ਰੱਖਦੇ ਹਾਂ, ਲੇਕਿਨ ਇਹ ਮਿਆਨੀ ਵਾਲੀ ਸਲਵਾਰ ਬਣਾਉਣੀ ਹੈ। ਜੇ ਆਪਾਂ 16 ਇੰਚ ਇਹਦਾ ਪੌਂਚਾ ਲਿਆ ਹੈ ਤੇ 16 ਇੰਚ ਹੀ ਆਪਾਂ ਇਹਦੇ ਕੁੰਦੇ ਦੀ ਲੰਬਾਈ ਲੈਣੀ ਹੈ, ਤੇ ਕੁੰਦੇ ਦੀ ਲੰਬਾਈ ਜਿੰਨੀ ਲੈਣੀ ਹੈ ਉਹਦਾ ਆਪਾਂ ਅੱਧ ਲੈਣਾ ਹੈ। ਜਿੱਦਾਂ 32 ਇੰਚ ਆਪਾਂ ਲੰਬਾਈ ਲਈ ਤੇ 16 ਇੰਚ ਇਹਦਾ ਅੱਧ ਆ ਗਿਆ, ਤੇ 16 ਇੰਚ ਆਪਾਂ ਇੱਥੋਂ ਇਹਦਾ ਆਸਨ ਰੱਖਣਾ ਹੈ। 16 ਇੰਚ ਇੱਥੋਂ ਆਪਾਂ ਇਹਦਾ ਆਸਨ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮਿਆਨੀ ਪਾ ਰਹੇ ਹਾਂ ਕਿੰਨੀ, 5.5 ਇੰਚ ਦੀ, ਤੇ 5.5 ਇੰਚ ਮਿਆਨੀ ਤੋਂ ਉੱਪਰਲੇ ਪਾਸਿਓਂ ਰੱਖਾਂਗੇ ਆਪਾਂ, ਜਿੱਥੋਂ ਆਪਾਂ ਕੱਪੜਾ ਕਟਿੰਗ, ਇਹਨੂੰ ਮੈਂ ਕਟਿੰਗ ਕਰ ਦਿੰਦੀ ਹਾਂ, ਤੁਹਾਨੂੰ ਕਨਫਿਊਜ਼ਨ ਨਾ ਰਵੇ। ਇਹ ਮੇਰਾ ਐਕਸਟਰਾ ਕੱਪੜਾ ਹੈ। ਹੁਣ ਇੱਥੋਂ ਉੱਪਰੋਂ ਮੈਂ ਇਹਦਾ ਜਿਹੜਾ ਆਸਨ ਹੈ, ਜਿਹੜਾ ਹੁਣ ਤੇ ਆਪਾਂ ਆਸਨ ਕਟਾਈ ਦਾ ਲਵਾਂਗੇ, ਉਹ 10.5 ਇੰਚ ਲਵਾਂਗੇ। ਫਿਰ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਵਾਂਗੇ। ਜਿੰਨਾ ਹੁਣ ਜੇ ਤੁਹਾਨੂੰ ਜਲਦੀ ਸਮਝ ਆ ਜਾਵੇ, ਜੇ ਆਪਾਂ ਇੱਧਰੋਂ 16 ਇੰਚ ਆਸਨ ਲੈ ਰਹੇ ਹਾਂ ਤੇ ਆਪਾਂ ਦੂਸਰੇ ਪਾਸੋਂ ਵੀ 16 ਇੰਚ ਹੀ ਆਸਨ ਲਵਾਂਗੇ। ਉੱਥੋਂ ਵੀ ਆਪਾਂ 2.5 ਇੰਚ ਦਾ ਨਿਸ਼ਾਨ ਲਾਵਾਂਗੇ। ਫਿਰ ਆਪਾਂ ਇਹਦੀ ਕ੍ਰੋਸ ਕਟਿੰਗ ਕਰ ਦੇਵਾਂਗੇ, ਜਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰੀਦੀ ਹੈ। ਮੈਂ ਤੁਹਾਨੂੰ ਸਮਝਾਉਣ ਦੇ ਲਈ ਹੀ ਇਸ ਤਰ੍ਹਾਂ ਕਰ ਰਹੀ ਹਾਂ ਕਿ ਤੁਹਾਨੂੰ ਪੂਰੀ ਸਮਝ ਆ ਜਾਵੇ। ਜੇ ਕਿਸੇ ਨੂੰ, ਮੇਰੀ ਭੈਣ ਨੂੰ ਸਮਝ ਨਾ ਆਵੇ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਨੂੰ ਫੇਰ ਇੱਕ ਵਾਰੀ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਪੋਰਟ ਕਰੋ।
ਆ ਦੇਖੋ, ਹੁਣ ਇਹ ਇਸ ਤਰ੍ਹਾਂ ਦਿਖੇਗੀ। ਹੁਣ ਆਪਾਂ ਕਹਾਂਗੇ ਕਿ ਇੰਨਾ ਵੱਡਾ ਆਸਨ ਥੋੜ੍ਹੇ ਨਾ ਰੱਖਾਂਗੇ। ਹੁਣ ਆਪਾਂ ਇੱਥੋਂ ਇਹਦਾ 10.5 ਇੰਚ ਆਸਨ ਲਵਾਂਗੇ। 10.5 ਇੰਚ ਆਸਨ ਇੱਥੋਂ ਲਵਾਂਗੇ, ਫਿਰ ਇਹਨੂੰ ਆਪਾਂ ਇਹਦੇ ਨੂੰ ਇਹਦੇ ਨਾਲ ਮਿਲਾ ਦੇਵਾਂਗੇ। ਜਿਹੜੀ ਆਪਾਂ ਨਾਲੀ ਦੀ ਕਟਿੰਗ ਕੀਤੀ ਹੈ ਇੱਥੋਂ, ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਵਾਂਗੇ। ਇਹਨੂੰ ਥੋੜ੍ਹਾ ਵੱਧ ਘੱਟ ਕੱਪੜਾ ਹੋ ਗਿਆ ਆਪਣਾ, ਇਹਨੂੰ ਆਪਾਂ ਸਿੱਧਾ ਕਰ ਦੇਵਾਂਗੇ। ਇਹ ਆਪਣੀ ਕੱਟੀ ਗਈ ਹੈ ਮਿਆਨੀ ਵਾਲੀ ਸੈਮੀ ਪਟਿਆਲਾ ਸਲਵਾਰ। ਇਹ ਇਹਦਾ ਪੌਂਚਾ ਆ ਰਿਹਾ ਇਹਦੇ ਨਾਲ। ਹੁਣ ਆਪਾਂ ਇਹਦੇ ਲਈ ਬੈਲਟ ਕੱਟਾਂਗੇ। ਜਿਹੜੀ ਬੈਲਟ ਹੈ ਮੇਰੀ 25 ਇੰਚ ਤਿਆਰ ਹੈ ਚੌੜਾਈ 'ਚ, ਯਾਨੀ ਕਿ ਪੂਰੀ ਜਿਹੜੀ ਬੈਲਟ ਦੀ ਪੂਰੀ ਗੋਲਾਈ ਹੈ ਉਹ 50 ਇੰਚ ਹੈ। 50 ਇੰਚ ਦਾ ਅੱਧ ਜਿਹੜਾ ਹੈ ਉਹ 25 ਇੰਚ ਆਵੇਗਾ ਤੇ 25 ਇੰਚ ਨੂੰ ਆਪਾਂ ਡਬਲ ਕਰਕੇ ਰੱਖ ਲਵਾਂਗੇ। 25 ਇੰਚ ਤਿਆਰ ਹੈ, ਇਸ ਕਰਕੇ ਇਹਨੂੰ ਆਪਾਂ 26 ਇੰਚ ਰੱਖਾਂਗੇ। ਤੇ ਇਹਦੀ ਬੈਲਟ ਦੀ ਜਿਹੜੀ ਉੱਪਰੋਂ ਲੰਬਾਈ ਹੈ ਉਹ ਅਸੀਂ 8 ਇੰਚ ਰੱਖਾਂਗੇ, ਕਿਉਂਕਿ ਉੱਪਰ ਨੇਫਾ ਵੀ ਬਣ ਜਾਣਾ ਹੈ, ਨੇਫੇ ਦੇ ਫੋਲਡ ਵਿੱਚ ਵੀ ਆ ਜਾਣਾ ਹੈ ਤੇ ਨੀਚੇ ਅੱਧਾ ਇੰਚ ਬੈਲਟ ਦੇ ਵਿੱਚ ਵੀ ਕੱਪੜਾ ਆ ਜਾਣਾ ਹੈ। ਲਓ ਜੀ, ਆ ਇਹਦੀ ਬੈਲਟ ਦੀ ਕਟਿੰਗ ਹੋ ਗਈ। ਇਹ ਬਣ ਗਈ ਜੀ ਸੈਮੀ ਪਟਿਆਲਾ ਮਿਆਨੀ ਵਾਲੀ ਸਲਵਾਰ। ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਜਾਂਦੇ ਜਾਂਦੇ ਫਿਰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਐਂਡ ਲਾਈਕ ਕਰੋ। ਸਤਿ ਸ਼੍ਰੀ ਅਕਾਲ ਜੀ।